ਮੈਨੂੰ ਵਿੱਚ ਬਾੜ ਰਹੇ।
ਸਰ ਜੀ ਜੀ good morning.
ਬੈਠ ਬੈਠ, sit down, sit down.
Thank you, sir.
ਹਾਂ, ਬੱਚੇ ਆ ਗਏ ਸਾਰੇ?
ਹਾਂਜੀ।
ਹਾਜ਼ਰੀ ਲਾਈਏ ਤੁਹਾਡੀ।
ਹਾਂਜੀ।
ਅਹ Amandeep Kaur, Simranjeet Kaur,
Yes sir. Yes sir.
Simranjeet,
Yes sir.
Khushi, Prabhjot Singh,
Yes sir.
Yes sir.
Arman Singh,
Yes sir.
Ravinder Singh, Simranjeet Jot,
Yes sir.
Yes sir.
Ravinder Singh, Maninder Singh,
Yes sir.
Yes sir.
Gurleen, Khushi,
Yes sir. Yes sir.
Navneet Kaur.
Yes sir.
ਬੇਟਾ, ਕੱਲ੍ਹ ਨਹੀਂ ਤੁਸੀਂ ਆਏ ਸਕੂਲ?
Sir ਜੀ, ਮੈਂ ਕੀ ਕਰਦੀ ਜੀ, ਮੰਮੀ ਡੈਡੀ ਦੀ ਲੜਾਈ ਪੈ ਰਹੀ ਸੀ ਜੀ ਘਰ ਵਿੱਚ।
ਫਿਰ ਲੜਾਈ ਪੈ ਰਹੀ ਸੀ, ਫਿਰ ਤੁਸੀਂ ਤਾਂ ਆਉਣਾ ਸੀ ਨਾ ਸਕੂਲ।
ਸਰ ਜੀ, ਇੱਕ ਪਾਸੇ ਮੰਮੀ ਨੇ ਬੂਟ ਚੱਕ ਰੱਖਿਆ ਸੀ ਜੀ, ਇੱਕ ਪਾਸੇ ਡੈਡੀ ਨੇ।
ਅੱਛਾ, ਚਲੋ ਤੁਹਾਡਾ ਨਾ ਟੈਸਟ ਲੈਂਦੇ ਆ, ਠੀਕ ਨੀ ਆ?
ਠੀਕ ਹੈ ਜੀ।
ਤੇ ਜਿਹੜਾ ਇਸ ਟੈਸਟ ਦੇ ਵਿੱਚ ਪਾਸ ਹੋਏਗਾ ਨਾ, ਉਹਨੂੰ ਸੌਆਂ ਦੇ ਵਿੱਚੋਂ ਨੱਬੇ ਨੰਬਰ ਦੇ ਦਾਂਗੇ ਮੈਂ, ਠੀਕ ਨੀ ਆ?
ਠੀਕ ਹੈ ਜੀ।
ਤੇ ਸਵਾਲ ਇਹ ਆ ਕਿ ਮੰਨ ਲਓ ਇੱਕ ਕਿਲੋ ਰੂੰ, ਰੂੰ ਦਾ ਪਤਾ ਕੀ ਹੁੰਦਾ ਪੁੱਤ?
ਹਾਂਜੀ ਜੀ।
ਹਾਂਜੀ।
ਇੱਕ ਕਿਲੋ ਰੂੰ ਹੋ ਗਈ ਤੇ ਇੱਕ ਕਿਲੋ ਹੋ ਗਿਆ ਲੋਹਾ, ਤੇ ਇਹਨਾਂ 'ਚ ਕਿਹੜਾ ਕਿਹੜੇ 'ਚ ਵਜਨ ਜ਼ਿਆਦਾ?
ਲੋਹੇ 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 ਚ।
ਸਰ ਜੀ, ਲੋਹੇ ਚ।
ਤੂੰ ਤਾਂ ਗਾਂਹ ਨਹੀਂ ਪਾਣਾ, ਆਰਾਮ ਨਾਲ, ਇਹਨੂੰ ਪਤਾ, ਉਹ ਆਪਣਾ ਹੱਥ ਖੜਾ ਕਰ ਲਓ। ਅੱਛਾ, ਵਾਹ ਜੀ ਵਾਹ, ਹੁਣ ਤਾਂ ਕਲਾਸ ਫਿਰ ਹੁਸ਼ਿਆਰ ਹੋ ਗਈ, ਸਾਰੇ ਸਾਰੇ ਬੱਚਿਆਂ ਨੂੰ ਪਤਾ ਹੈ। ਚਲੋ ਹੱਥ ਠੀਕ ਆ, ਠੀਕ ਆ, ਹੱਥ ਨੀਚੇ ਕਰ ਲਓ ਸਾਰੇ।
ਹਾਂਜੀ ਜੀ, ਤੁਸੀਂ ਨੇ ਪੜ੍ਹਾ ਦਿੱਤਾ ਹੈ ਸੀ।
ਤੇ ਅਮਨਦੀਪ ਕੌਰ, ਤੂੰ ਦੱਸ ਪੁੱਤ, ਕੀ ਹੁੰਦਾ ਸਾਰਿਆਂ ਤੋਂ ਭਾਰੀ?
Yes sir.
ਰੂ ਰੂੰ ਚ ਲੋਹਾ ਹੁੰਦਾ।
ਜੀ, ਲੋਹਾ ਹੁੰਦਾ ਹੈ।
ਤੇ ਸਿਮਰਨਜੀਤ ਕੌਰ, ਤੁਸੀਂ ਦੱਸੋ ਪੁੱਤ।
ਹਾਂਜੀ। ਜੀ, ਲੋਹਾ।
ਲੋਹਾ। ਨਵਨੀਤ ਕੌਰ,
ਹਾਂਜੀ।
ਦੱਸੋ ਕੀ ਹੁੰਦਾ ਬੇਟਾ?
ਲੋਹਾ ਜੀ।
ਖੁਸ਼ੀ,
ਲੋਹਾ।
ਪਰਮਜੋਤ ਸਿੰਘ,
ਲੋਹਾ ਜੀ।
ਰਵਿੰਦਰ ਸਿੰਘ,
ਲੋਹਾ।
ਮਨਿੰਦਰ ਸਿੰਘ,
ਲੋਹਾ ਜੀ।
ਗੁਰਲੀਨ ਕੌਰ
ਲੋਹਾ ਜੀ।
ਤੇ ਸਿਮਰਨਜੋਤ।
ਹਾਂਜੀ।
ਹਾਂ ਪੁੱਤ, ਕੀ ਹੁੰਦਾ ਇਹਨਾਂ 'ਚ ਭਾਰੀ?
ਲੋਹਾ।
ਤੇ ਖੁਸ਼ੀ, ਸਾਕਸ਼ੀ।
ਲੋ ਲੋਹਾ।
ਚਲ ਅਰਮਾਨ ਸਿੰਘ, ਤੂੰ ਖੜਾ ਹੋਣ ਤੇ ਇਹ ਦੱਸ ਮੈਨੂੰ ਵੀ ਇੱਕ ਕਿਲੋ ਰੂੰ ਤੇ ਇੱਕ ਕਿਲੋ ਲੋਹੇ ਵਿੱਚ ਕਿਹੜੇ 'ਚ ਵਜਨ ਜ਼ਿਆਦਾ ਹੁੰਦਾ?
ਦੋਏ ਬਰਾਬਰ।
ਵੈਰੀ ਗੁੱਡ, ਕਲੈਪਿੰਗ ਕਰੋ, ਤਾੜੀਆਂ ਮਾਰੋ ਬੱਚੇ ਦਾ।
ਸਰ ਜੀ, ਦੋਵਾਂ ਚ ਬਰਾਬਰ ਕਿਵੇਂ ਹੁੰਦਾ ਹੈ ਜੀ?
ਬਸ।
ਸਰ ਜੀ, ਦੋਵਾਂ ਚ ਬਰਾਬਰ ਕਿਵੇਂ ਹੋਊਗਾ ਜੀ?
ਹਾਂਜੀ।
ਪੁੱਤ, ਕਿਲੋ ਰੂੰ ਹੋ ਗਈ, ਕਿਲੋ ਹੋ ਗਿਆ ਲੋਹਾ, ਕਿਲੋ ਕਿਲੋ ਹੋ ਗਏ।
ਹਾਂਜੀ। ਹਾਂਜੀ।
ਸਰ ਜੀ, ਲੋਹਾ ਤਾਂ ਭਾਰੀ ਹੁੰਦਾ ਹੈ ਜੀ, ਉਹਦਾ ਕਿਹੜਾ ਭਾਰੀ ਹੁੰਦਾ ਜੀ?
ਹਾਂਜੀ। ਹਾਂਜੀ। ਹਾਂਜੀ।
ਉਹ ਵਜਨ ਦਾ ਕਿਲੋ ਹੋ ਗਏ ਪੁੱਤ, ਸੇਮ ਕਿਲੋ ਹੋ ਗਿਆ।
ਜਿਵੇਂ ਜੀ ਆ ਹੈ। ਹਾਂਜੀ ਹਾਂਜੀ, ਠੀਕ ਹੈ, ਪਤਾ ਲੱਗ ਗਿਆ ਜੀ।
ਜੀ, ਪਤਾ ਲੱਗਿਆ।
ਹਾਂ, ਠੀਕ ਹੈ। ਤੇ ਕੱਲ੍ਹ ਨੂੰ ਸਾਰਿਆਂ ਨੇ ਹੋਮਵਰਕ ਕਰਕੇ ਆਉਣਾ ਤੇ ਟਾਈਮ ਨਾਲ ਸਕੂਲ ਆਉਣਾ, ਠੀਕ ਨਹੀਂ ਆ?
ਠੀਕ ਹੈ ਜੀ।
ਅੱਜ ਦੀ ਛੁੱਟੀ ਹੈ।
ਅਸੀਂ।